ਮੈਂ ਸਾਡੀ ਪ੍ਰੈਪ ਚੱਲ ਰਹੀ ਸੀ ਅਤੇ ਇੱਕ ਮੇਰੇ ਸੇਮ ਕਲਾਸ ਦਾ ਬੱਚਾ ਉਹ ਜੂਨੀਅਰ ਨੂੰ ਕੁੱਟ ਰਿਹਾ ਸੀ ਬੇਫਾਲਤੂ, ਅਤੇ ਮੈਂ ਉਹਨੂੰ ਕਿਹਾ ਵੀ ਇੱਦਾਂ ਬੇਫਾਲਤੂ ਨਾ ਮਾਰ, ਅਤੇ ਉਹ ਮੈਨੂੰ ਕਹਿੰਦਾ ਤੂੰ ਮੈਨੂੰ ਨਾ ਦੱਸ, ਤੂੰ ਚੁੱਪ ਕਰਕੇ ਬਹਿ ਜਾ। ਅਤੇ ਮੈਂ ਉਹਨੂੰ ਵਾਰੀ ਵਾਰੀ ਬੁਲਾਈ ਗਿਆ, ਉਹਨੇ ਇਗਨੋਰ ਕੀਤਾ। ਫਿਰ ਮੈਂ ਚੁਟਕੀ ਮਾਰੀ ਅਤੇ ਉਹ ਕਹਿੰਦਾ ਵੀ ਐਂ ਕਿਉਂ ਕਰੀ ਜਾਂਦਾ, ਐਂ ਐਂ ਕਿਉਂ ਬੁਲਾਉਂਦਾ ਪਿਆ? ਅਤੇ ਮੈਂ ਕਿਹਾ ਵੀ ਐਂ ਹੀ ਬੁਲਾਈਦਾ, ਤੂੰ ਇਗਨੋਰ ਕਰ ਰਿਹਾ। ਅਤੇ ਉਹ ਕਹਿੰਦਾ ਤੂੰ ਘਰੇ ਆਪ ਐਂ ਬੁਲਾਉਂਦਾ ਹੋਏਗਾ ਆਪਦੇ ਭਰਾ ਨੂੰ ਕੁੱਤੇ ਵਾਂਗੂ, ਮੈਨੂੰ ਨਾ ਬੁਲਾ। ਅਤੇ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਬੇਫਾਲਤੂ ਨਾ ਬੋਲ। ਫਿਰ ਉਹਨੇ ਗਾਲ ਕੱਢੀ ਅਤੇ ਫਿਰ ਮੈਂ ਮੈਂ ਉਹਨੂੰ ਕਿਹਾ ਵੀ ਪ੍ਰੈਪ 'ਚ ਜੂਨੀਅਰ ਬੈਠੇ ਆ, ਪ੍ਰੈਪ ਤੋਂ ਬਾਅਦ ਆਪਾਂ ਆਰਾਮ ਨਾਲ ਕੋਈ ਨਹੀਂ ਗੱਲ ਕਰ ਲੈਂਦੇ ਹਾਂ, ਹਾਲੇ ਤੂੰ ਐਵੇਂ ਸੀਨ ਕ੍ਰੀਏਟ ਨਾ ਕਰ। ਅਤੇ ਪ੍ਰੈਪ ਖਤਮ ਹੋਣ ਤੋਂ ਬਾਅਦ ਮੈਂ ਨੋਰਮਲੀ ਵਾਸ਼ਰੂਮ ਗਿਆ ਅਤੇ ਪਿੱਛੋਂ ਕਿਸੇ ਨੇ ਸਿਰ 'ਚ ਕੁਛ ਮਾਰਿਆ। ਮੈਂ ਫਿਰ ਬਾਅਦ 'ਚੋਂ ਮੇਰਾ ਸਿਰ ਕੰਧ 'ਚ ਮਾਰ ਕੇ ਅਤੇ ਮੈਨੂੰ ਲੰਮਾ ਪਾ ਤਾ ਅਤੇ ਮੇਰੇ ਬਹੁਤ ਕੁਛ ਮਾਰਿਆ, ਮੁੱਕੇ, ਲੱਤਾਂ, ਸਾਰਾ ਕੁਛ।
ਕਿੰਨੇ ਕਿੰਨੇ ਜਣੇ ਸੀ?
ਅੱਠ ਨੌ ਜਣੇ ਸੀ।
ਕੀ ਕੁਛ ਕਿਸ ਨਾਲ ਹਮਲਾ ਕੀਤਾ?
ਕੁਛ ਸੀ ਉਹਨਾਂ ਕੋਲੇ, ਮੈਨੂੰ ਪਤਾ ਨਹੀਂ ਲੱਗਿਆ, ਬਹੁਤ ਜ਼ੋਰ ਦੀ ਸਿਰ 'ਤੇ ਵੱਜਿਆ ਸੀ, ਕੋਈ ਲੋਹੇ ਦੀ ਚੀਜ਼ ਸੀ।
ਹੂੰ, ਤੁਹਾਡੇ ਕਿੱਥੇ ਕਿੱਥੇ ਤੁਹਾਡੇ ਕਿੱਥੇ ਕਿੱਥੇ ਸੱਟਾਂ?
ਮੇਰੇ ਇੱਕ ਮੱਥੇ 'ਤੇ ਹੈਗਾ ਡੂੰਘੀ ਸੱਟ ਹੈ, ਸਟਿਚਸ ਲੱਗਣੇ ਆ, ਅਤੇ ਇੱਕ ਆਈ 'ਤੇ ਹੈ ਅਤੇ ਇੱਕ ਮੇਰੇ ਇੰਟਰਨਲ ਹੈਗਾ ਬੈਕ 'ਤੇ, ਸਟਮਕ 'ਤੇ ਅਤੇ ਹੈੱਡ 'ਚ।
ਤਾਂ ਤੁਹਾਡੇ ਪਰਿਵਾਰ ਦੇ ਇੱਥੇ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਭੇਜਣਗੇ, ਵਧੀਆ ਪਰ ਤੁਸੀਂ ਪੜ੍ਹੋਗੇ ਤੇ ਇੱਥੇ ਇੱਥੇ ਸਕੂਲ 'ਚ, ਨਾਮੀ ਸਕੂਲ 'ਚ ਗੁੰਡਾਗਰਦੀ ਹੋਣ ਲੱਗ ਗਈ ਤਾਂ ਤੁਸੀਂ ਕਿੱਥੇ ਸੇਫ ਹੋ?
ਪਤਾ ਨਹੀਂ ਸਰ, ਹੁਣ ਤਾਂ ਕੁਛ ਕਹਿ ਹੀ ਨਹੀਂ ਸਕਦੇ ਇਹੋ ਜਿਹਾ ਕੁਛ, ਕਿੱਥੇ ਸੇਫ ਰਹਿ ਗਏ ਹੁਣ।
ਹੂੰ ਹੂੰ
ਇੰਨੀ ਫੀਸ ਭਰਨ ਤੋਂ ਬਾਅਦ ਵੀ ਆਹੀ ਕੁਛ ਮਿਲਣਾ, ਫਿਰ ਫਾਇਦਾ ਕੀ ਰਹਿ ਗਿਆ।
ਕਿੰਨੀਆਂ ਕੁ ਸਵਾ ਕਿੰਨੀ ਕੁ ਸਵਾ ਸੀ?
ਅੱਠ ਅੱਠ ਲੱਖ।
ਭਰਦੇ ਉੱਥੇ ਕੋਈ ਨਹੀਂ ਸੀ ਜਦੋਂ ਤੁਹਾਨੂੰ ਕੁ- ਕੁੱਟਿਆ ਗਾ?
ਹਾਂਜੀ। ਬਾਥਰੂਮ 'ਚ ਇਕੱਲੇ ਮੁੰਡੇ ਸੀ ਜਿਹੜੇ ਕੁੱਟ ਰਹੇ ਸੀ ਮੈਨੂੰ ਅਤੇ ਬਾਕੀ ਟੀਚਰ ਬਾਹਰ ਸੀ।
ਤੇ ਟੀਚਰ ਫਿਰ ਕੁਛ ਨਹੀਂ ਕਿਹਾ ਆ ਕੇ ਟੀਚਰਾਂ ਨੇ?
ਟੀਚਰ ਨੇ ਆ ਕੇ ਐਕਸ਼ਨ ਤਾਂ ਲਿੱਤਾ ਸੀ, ਪਰ ਉਦੋਂ ਤੱਕ ਸਭ ਕੁਝ ਹੋ ਚੁੱਕਿਆ ਸੀ।
ਤੁਹਾਨੂੰ ਕੀ ਵਿਸ਼ਵਾਸ ਦਿਵਾਇਆ?
ਟੀਚਰਾਂ ਨੇ ਕਿਹਾ ਵੀ ਸਕੂਲੋਂ ਬਾਹਰ ਕੱਢਾਂਗੇ ਬੱਚੇ ਨੂੰ ਤੇ ਸੌਰੀ ਮੰਗਵਾਵਾਂਗੇ।
ਸੌਰੀ ਲਗਾ, ਜਿਹੜਾ ਸੌਰੀ ਤਾਂ ਕਹਿ ਰਹੇ ਨੇ ਵੀ ਤੁਹਾਡੇ ਜਿੰਨੇ ਸੱਟ ਆ, ਜਿਵੇਂ ਅੱਖ ਤੇ ਆ, ਅੱਖ ਵੀ ਵੱਜ ਗਈ, ਜੇ ਅੱਖ ਤੇ ਹੋਰ ਲੱਗਦੀ ਤੁਹਾਡੀ ਨਿਗਾਹ ਵੀ ਜਾ ਸਕਦੀ, ਫੇਰ ਸੌਰੀ ਨਾਲ ਕੀ ਬਣਨਾ?
ਪਤਾ ਨਹੀਂ ਸਰ, ਮੈਂ ਤਾਂ ਹੁਣ ਵੀ ਕਹਿੰਦਾ ਵੀ ਹੁਣ ਸੌਰੀ ਦਾ ਕੀ ਬਣੂਗਾ।
ਹੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਸਰ
ਉਹਨਾਂ ਤੇ F I R.
Bus F I R, ਇੱਕ ਤਾਂ ਕੇਸ ਹੋਵੇ ਉਹਨਾਂ 'ਤੇ ਅਤੇ ਸਟ੍ਰਿਕਟ ਐਕਸ਼ਨ ਲਿੱਤੇ ਜਾਣ ਲਾਅ ਦੇ ਤਰੇ। ਕੀ ਇਹ ਇਹੋ ਜਿਹੇ ਏਡੇ ਵੱਡੇ ਵੱਡੇ ਸਕੂਲਾਂ 'ਚ ਆਇਆ ਹੋਣ ਲੱਗ ਗਿਆ, ਫਿਰ ਤਾਂ ਬਸ ਸਰਕਾਰੀ ਸਕੂਲਾਂ ਵਾਲੇ ਬੱਚਿਆਂ ਦਾ ਤਾਂ ਮਾਰ ਮਾਰ ਕੇ ਸੁੱਟ ਦਿਆ ਕਰਨਗੇ, ਪਤਾ ਹੀ ਨਹੀਂ ਲੱਗਣਾ ਕਿੱਧਰ ਗਏ।
ਤੁਸੀਂ ਕਿੱਥੋਂ ਆਏ ਹੋ ਇੱਥੇ ਸਟੱਡੀ ਕਰਨ?
ਅਸੀਂ ਮੈਂ ਮਲੋਟ, ਸ਼੍ਰੀ ਮੁਕਤਸਰ ਸਾਹਿਬ।
ਇਹ ਮੇਰਾ ਛੋਟਾ ਬ੍ਰਦਰ ਹੈ ਜੀ, ਕਰੀਬਨ ਮੇਰੇ ਤੋਂ ਦਸ ਸਾਲ ਛੋਟਾ ਹੈ ਤੇ ਬਚਪਨ ਦੇ ਵਿੱਚ ਹੀ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ। ਸੋ ਘਰ ਦਾ ਮਾਹੌਲ ਉਹੋ ਜਿਹਾ ਸੀ, ਇਸ ਕਰਕੇ ਅਸੀਂ ਇਹਨੂੰ ਹੋਸਟਲ 'ਚ ਪੜ੍ਹਨ ਪਾਇਆ। ਸੋ ਮਤਲਬ ਤੁਹਾਨੂੰ ਪਤਾ ਹੈ ਆਪਣੇ ਪੰਜਾਬ ਦੇ ਹਾਲਾਤ ਖਰਾਬ ਹੈ, ਸ਼ਰੀਕੇਬਾਜ਼ੀ ਬੜੀਆਂ ਗੱਲਾਂ। ਅਸੀਂ ਤਾਂ ਡਰਦੇ ਮਾਰਿਆਂ ਨੇ ਹੋਸਟਲ 'ਚ ਪਾਇਆ ਸੀਗਾ, ਪਰ ਅਸੀਂ ਇੰਨਾ ਪਛਤਾ ਰਹੇ ਹਾਂ ਵੀ ਜਿਹਦਾ ਕੋਈ ਅੰਤ ਨਹੀਂ ਹੈਗਾ। ਇਦੋਂ ਤਾਂ ਬੱਚੇ ਨੂੰ ਆਪਦੇ ਕੋਲ ਰੱਖਦੇ, ਘੱਟੋ ਘੱਟ ਸਾਡਾ ਬੱਚਾ ਸੇਫ ਸੀ, ਕੋਈ ਉਹ 'ਤੇ ਗੁੰਡਾਗਰਦੀ ਨਾ ਹੁੰਦੀ, ਕੁੱਟਮਾਰ ਨਾ ਹੁੰਦੀ। ਇਸ ਤੇ ਇਸ ਚੀਜ਼ ਦਾ ਬੜਾ ਪਛਤਾਵਾ ਹੈ ਸਾਨੂੰ ਵੀ ਇਹ ਬਹੁਤ ਗਲਤ ਸਟੈਪ ਚੱਕਿਆ।
ਇਹ ਨਾਮੀ ਸਕੂਲ ਆ ਪੰਜਾਬ ਪਬਲਿਕ ਸਕੂਲ, ਪੂਰਾ ਨਾਮ ਆ, ਪਰ ਨਾਮ ਹੋਣ ਦੇ ਬਾਵਜੂਦ ਵੀ ਜਿਹੜੇ ਅਕਸ ਦਿਨੋਂ ਦਿਨ ਖਰਾਬ ਹੁੰਦਾ।
ਬਿਲਕੁਲ ਨਾਮੀ ਸਕੂਲ ਹੈ, ਤੁਹਾਨੂੰ ਮੈਂ ਦੱਸਦਾ, ਮੈਂ ਵੀ ਇਸੇ ਸਕੂਲ ਦਾ ਪੜ੍ਹਿਆ ਹੋਇਆ ਹਾਂ। ਬਟ ਉਦੋਂ ਜਿਹੜੇ ਹੈੱਡ ਮਾਸਟਰ ਸੀਗੇ ਸਾਡੇ ਜਗਮੀਤ ਸਰ, ਉਹਨਾਂ ਦੇ ਟਾਈਮ ਦੇ ਵਿੱਚ ਇੱਥੇ ਚਿੜੀ ਵੀ ਨਹੀਂ ਫਰਕਦੀ ਹੁੰਦੀ ਸੀ, ਜਿਵੇਂ ਆਪਾਂ ਪੰਜਾਬੀ ਦੀ ਭਾਸ਼ਾ 'ਚ ਕਹਿ ਦਿੰਦੇ ਹਾਂ। ਦੇਖੋ, ਸਕੂਲ ਕੋਈ ਚੰਗਾ ਨਹੀਂ ਹੁੰਦਾ, ਮਾੜਾ ਨਹੀਂ ਹੁੰਦਾ, ਮਾੜਾ ਹੁੰਦਾ ਉਹਦੀ ਮੈਨੇਜਮੈਂਟ। ਔਰ ਇਹ ਨਹੀਂ ਹੈਗਾ, ਇਹ ਕੋਈ ਪਹਿਲਾ ਕੇਸ ਨਹੀਂ ਹੈਗਾ। ਸਾਡੇ ਚਾਰ ਬੱਚੇ ਇੱਥੇ ਪੜ੍ਹਦੇ, ਇੱਕ ਬੱਚਾ ਹਰਮਨ ਜਮੁਨਾ ਹਾਊਸ ਦੇ ਵਿੱਚ ਹੈ, ਉਹਦੇ ਨਾਲ ਇਹੀ ਘਟਨਾ ਦੋ ਮਹੀਨੇ ਪਹਿਲਾਂ ਹੋ ਕੇ ਹਟੀ, ਔਰ ਉਹਦੇ ਇੰਨੀ ਇੰਟਰਨਲ ਚੋਟ ਨਹੀਂ ਹੈਗੀ ਸੀ ਜਾਂ ਇੰਨੀ ਫੇਸ ਤੇ ਕੋਈ ਚੋਟ ਨਹੀਂ ਹੈਗੀ ਸੀ, ਕੋਈ ਊਂ ਲਾਸ਼ਾਂ ਸੀ ਢੂਈ ਤੇ। ਇਹਨਾਂ ਨੇ ਪਹਿਲਾਂ ਤਾਂ ਬੱਚਿਆਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਬੱਚੇ ਬਾਹਰ ਕੱਢ ਦਿਆਂਗੇ, ਫਿਰ ਉਹਨਾਂ ਨੂੰ ਬ- ਬੁਲਾ ਕੇ ਸੌਰੀ ਤੇ ਉਹ ਬੱਚੇ ਫੇਰ ਉੱਥੇ, ਉਹ ਵੀ ਬੱਚੇ ਨਾਲ ਸਾਡੇ ਨਾਲ ਇਦਾਂ ਹੀ ਹੋਇਆ। ਪਹਿਲਾਂ ਤਾਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਹਾਂ ਅਸੀਂ ਸ- ਅ, ਬੱਚਿਆਂ ਨੂੰ ਬਾਹਰ ਕੱਢਾਂਗੇ, ਪਰ ਕੱਲੀ ਸੌਰੀ ਸੂਰੀ ਦਵਾ ਕੇ ਉਹਨਾਂ ਨੂੰ ਛੱਡਤਾ। ਬਹੁਤ ਮਾੜੇ ਹਾਲਾਤ ਹੈ ਜੀ ਇਹਨਾਂ ਦੇ। ਔਰ ਇਹ ਨਹੀਂ ਹੈਗਾ, ਇੱਕ ਵਾਰੀ ਇਹ ਘਰੇ ਗਿਆ ਹੋਇਆ, ਇੱਕ ਬੱਚੇ ਦਾ ਇਹਨੂੰ ਫੋਨ ਆਇਆ, ਕਹਿੰਦਾ ਵੀ ਤੈਨੂੰ ਮੈਂ ਬਾਹਰ ਵੇਖਣਾ, ਤੂੰ ਆ ਜਾ। ਉਹ ਕੁਦਰਤੀ ਮੈਂ ਕੋਲੇ ਬੈਠਾ ਸੀ, ਮੈਂ ਗੱਲ ਕੀਤੀ, ਮੈਂ ਕਿਹਾ ਕਾਕਾ ਵੀ ਐਡਾ ਤੂੰ ਕੀ ਆ? ਉਹ ਕਹਿੰਦਾ ਵੀ ਮੈਨੂੰ ਆਪਦੇ ਪਰਿਵਾਰ ਦੀ ਤੇ ਭਰਾਵਾਂ ਦੀ ਬੜੀ ਸਪੋਰਟ ਹੈ। ਪਰ ਉਹਦੇ ਨਾਲ ਬੱਚੇ ਨਾਲ ਥੋੜੇ ਟਾਈਮ ਬਾਅਦ ਆਪਦੇ ਨਾਲ ਹੀ ਮਿਸਹੈਪ ਹੋ ਗਿਆ ਸੀਗਾ। ਉਹ ਮੈਨੂੰ ਲੱਗਦਾ ਟਰੱਕ ਦੇ ਕੋਈ ਥੱਲੇ ਥੁੱਲੇ ਆ ਗਿਆ, ਉਹ ਇਸ ਟਾਈਮ ਬੈੱਡ ਤੇ ਹੈ। ਜਦੋਂ ਕਰਨੀ ਤਾਂ ਭਰਨੀ ਇੱਥੇ ਹੀ ਹੈ ਜੀ, ਰੱਬ ਕਰਦਾ। ਪਰ ਸਕੂਲ ਵੱਲੋਂ ਜ਼ੀਰੋ, ਮਤਲਬ ਕੋਈ ਇਹਨਾਂ ਦੇ ਜ਼ੀਰੋ ਟੋਲਰੈਂਸ ਤੇ ਜ਼ੀਰੋ ਟੋਲਰੇਟਡ ਕੰਮ ਹੋ ਰਿਹਾ ਇੱਥੇ ਸਕੂਲ ਦੇ ਵਿੱਚ। ਕੋਈ ਭੱਜ ਜਾਂਦਾ ਬੱਚਾ, ਕੋਈ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਚੀਜ਼ਾਂ ਮੰਗਾਉਂਦਾ, ਜਿਵੇਂ ਬੱਚੇ ਸਾਡੇ ਘਰੇ ਦੱਸਦੇ ਆ ਕੇ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ, ਆਪਦੇ ਬੱਚਿਆਂ ਨੂੰ ਆਪਦੇ ਕੋਲੇ ਰੱਖ ਲਓ, ਕੋਈ ਫਾਇਦਾ ਨਹੀਂ ਹੈਗਾ। ਅਸੀਂ ਅੱਠ ਲੱਖ ਰੁਪਈਆ ਫੀਸ ਦਿੰਨੇ ਹਾਂ, ਲੱਖਾਂ ਦਾ ਖਰਚਾ ਉੱਤੇ ਕਰਦੇ ਹਾਂ ਜੀ, ਅੱਜ ਬੱਚੇ ਨੂੰ ਇੱਥੇ ਲੈ ਕੇ ਜਾਣਾ, ਅੱਜ ਬੱਚੇ ਨੂੰ ਉੱਥੇ। ਸਿਰਫ ਇੱਕੋ ਆਸ ਉਮੀਦ ਹੈ ਵੀ ਸਾਡਾ ਬੱਚਾ ਸਿਹਤ ਪੱਖੋਂ ਤੇ ਸਾਡਾ ਬੱਚਾ ਸੇਫ ਹੈ। ਪਰ ਪੜ੍ਹਨਾ ਲਿਖਣਾ ਤਾਂ ਜਿਹਨੇ ਪੜ੍ਹਨਾ ਉਹ ਸਰਕਾਰੀ ਸਕੂਲ 'ਚ ਵੀ ਪੜ੍ਹ ਲੈਂਦਾ, ਇੱਥੇ ਕੋਈ ਇਹ ਨਹੀਂ ਹੈਗਾ। ਪਰ ਸਾਡਾ ਬੱਚਾ ਜੇ ਸੇਫ ਹੀ ਨਹੀਂ ਹੈਗਾ, ਜੇ ਇੱਥੇ ਆਹ ਕੁਛ ਚੱਲੀ ਜਾਂਦਾ, ਅੱਠ ਅੱਠ ਮੁੰਡੇ ਰਲ ਕੇ ਕੁੱਟ ਰਹੇ ਆ। ਉਹ ਤੁਹਾਨੂੰ ਮੈਂ ਜਾਣਕਾਰੀ ਲਈ ਦੱਸਦਾ, ਜਿਹੜਾ ਇਹਨਾਂ ਦਾ ਹਾਊਸ ਮਾਸਟਰ ਹੈ ਉਹ ਇੱਥੇ ਹੈ ਹੀ ਨਹੀਂ, ਉਹ ਦਿੱਲੀ ਗਿਆ ਹੋਇਆ। ਇਹ ਤਾਂ ਫਿਰ ਜਦੋਂ ਹਾਊਸ ਮਾਸਟਰ ਹੀ ਹੈ ਨਹੀਂਗਾ ਤੇ ਉਹਨੂੰ ਵੀ ਆਪਾਂ ਕੀ ਕਹਿ ਸਕਦੇ ਹਾਂ? ਇਹ ਸਪੀਚਲੈਸ ਹੈ ਜੀ, ਮੈਂ ਇਸ ਗੱਲ ਤੇ ਕੀ ਕਹਿ ਸਕਦਾ, ਕੀ ਨਹੀਂ ਹੋ ਸਕਦਾ। ਬਹੁਤ ਮਾੜਾ ਹਾਲ ਹੈ ਇਹਨਾਂ ਦਾ।
ਕਦੇ ਮੌਕੇ 'ਤੇ ਪਹੁੰਚੇ ਰਹੇ ਹੋਏ ਨੇ?
ਆਏ ਹੋਏ ਆ ਜੀ ਸਕੂਲ ਵਾਲੇ, ਦੇਖੋ ਗੱਲ ਕਹਿ ਰਹੇ ਆ ਜੀ ਸਾਡੀ ਰੈਪੂਟੇਸ਼ਨ ਬਚਾ ਲਓ, ਸਾਨੂੰ ਐ ਨਾ ਕਰੋ, ਬੱਚੇ ਦੇ ਐਫ ਆਈ ਆਰ ਨਾ ਦਿਓ। ਅਸੀਂ ਕਿਉਂ ਨਾ ਦਈਏ, ਜੇ ਸਾਡਾ ਕਾਨੂੰਨ ਸਾਥ ਦੇਊਗਾ। ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਔਰ ਹੱਥ ਜੋੜ ਕੇ ਮੰਗ ਕਰਦੇ ਹਾਂ ਵੀ ਅਸੀਂ ਇੱਕ ਬਿਜ਼ਨਸਮੈਨ ਬੰਦੇ ਹਾਂ, ਅਸੀਂ ਲੱਖਾਂ ਕਰੋੜਾਂ ਦਾ ਪੰਜਾਬ ਨੂੰ ਟੈਕਸ ਦਿੰਦੇ ਹਾਂ, ਪੰਜਾਬ ਗੌਰਮੈਂਟ ਨੂੰ, ਤੇ ਸਾਡੇ ਬੱਚੇ ਹੀ ਨਹੀਂ ਸੇਫ ਹੈਗੇ ਤੁਹਾਡੀ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ। ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਪਲੀਜ਼ ਇੱਕ ਵਾਰੀ ਆ ਕੇ ਇਸ ਚੀਜ਼ ਦੇ ਉੱਤੇ ਜਾਇਜ਼ਾ ਤਾਂ ਲਓ ਵੀ ਸਕੂਲਾਂ 'ਚ ਚੱਲੀ ਕੀ ਜਾਂਦਾ। ਟੀਚਰ ਵੀ ਸੈਲਰੀਜ਼ ਲੈਂਦੇ ਆ, ਅਸੀਂ ਵੀ ਬੱਚੇ ਪੜ੍ਹਾਉਣ ਵਾਸਤੇ ਪੈਸੇ ਦਿੰਦੇ ਆ, ਉਹ ਸੈਲਰੀਜ਼ ਜਾ ਕਿੱਥੇ ਰਹੀਆਂ?
ਤੁਹਾਡਾ ਕੀ ਸਟੈਂਡ ਸਰ?
ਮੇਰਾ ਤਾਂ ਜੀ ਇੱਕੋ ਹੀ ਹੈ, ਕੋਈ ਅਸੀਂ ਬੱਚੇ ਨੂੰ ਇਹ ਰੱਖਣ ਨਾ ਰੱਖਣ, ਜਿਹੜਾ ਬੱਚਿਆਂ ਨੇ ਇਹਦੇ ਤੇ ਗੁੰਡਾਗਰਦੀ ਕਰੀ ਹੈ, ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਜੋ ਕਾਨੂੰਨੀ ਕਾਰਵਾਈ ਸਾਨੂੰ ਇੱਥੋਂ ਦੀ ਸਤਿਕਾਰਯੋਗ ਪੁਲਿਸ ਜਾਂ ਕੋਈ ਇੱਥੋਂ ਦਾ ਪ੍ਰਸ਼ਾਸਨ ਸਾਨੂੰ ਆਪਦੀਆਂ ਦਿਸ਼ਾ ਹੇਠ ਸਾਨੂੰ ਦੱਸੂਗਾ, ਜੋ ਕਾਨੂੰਨੀ ਕਾਰਵਾਈ ਬਣੀ ਅਸੀਂ ਉਹ ਕਰਾਂਗੇ। ਔਰ ਮੈਂ ਨਾਲ ਨਾਲ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜੇ ਉਹ ਬੱਚੇ ਚਾਹੇ ਨਾਬਾਲਗ ਹੈ ਚਾਹੇ ਬਾਲਕ ਹੈ, ਜੇ ਉਹਨਾਂ ਦੇ ਪੇਰੈਂਟਸ ਇੱਥੋਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲਾਂ ਦੇ ਹੋ ਚੁੱਕੇ ਆ, ਜੇ ਇਹੀ ਨਹੀਂ ਸਿਖਾ ਪਾਏ ਵੀ ਤੁਸੀਂ ਬੇਟਾ ਗੁੰਡਾਗਰਦੀ ਨਹੀਂ ਕਰਨੀ ਜਾਂ ਤੁਸੀਂ ਉੱਥੇ ਪੜ੍ਹਨ ਜਾ ਰਹੇ ਹੋ, ਕਿਸੇ ਦੇ ਬੱਚੇ ਦੀਆਂ ਲੱਤਾਂ ਬਾਹਾਂ ਤੋੜਨ ਨਹੀਂ ਜਾ ਰਹੇ, ਤੇ ਮੈਂ ਤਾਂ ਪੇਰੈਂਟਸ ਨੂੰ ਵੀ ਨਾਲ ਦੋਸ਼ੀ ਮੰਨਦਾ। ਹੈੱਡਮਾਸਟਰ ਸਾਹਿਬ ਨਾਲ ਗੱਲ ਹੋਈ ਹੈ ਜੀ, ਮੈਂ ਦੇਖੋ ਆਪਾਂ ਬੁਰਾਈ ਨਹੀਂ ਕਰਨੀ, ਪਰ ਮੈਂ ਇੱਕ ਗੱਲ ਕਹਿ ਉਹਨਾਂ ਨੇ ਮੈਨੂੰ ਇੱਕੋ ਗੱਲ ਹੀ ਇਹ ਨਹੀਂ ਕਿਹਾ ਵੀ ਕਹਿੰਦੇ ਜੀ ਸੌਰੀ ਮੰਗਾ ਦਿੰਦੇ ਆ, ਬੱਚੇ ਬਾਹਰ ਕੱਢ ਦਿੰਦੇ ਆ। ਤੁਸੀਂ ਮੈਨੂੰ ਇੱਕ ਗੱਲ ਦਾ ਸਾਰੇ ਜਵਾਬ ਦਿਓ ਵੀ ਤੁਸੀਂ ਉਹਦੇ ਫੇਸ ਦੇ ਹਾਲਾਤ ਦੇਖ ਲਏ, ਇੰਟਰਨਲ ਉਹਦੇ ਸੱਟਾਂ, ਕੀ ਸੌਰੀ ਤੇ ਬੱਚੇ ਬਾਹਰ ਕੱਢਣ ਵਾਲੇ ਸਹੀ ਹੋ ਜਾਊਗਾ? ਜੇ ਸਹੀ ਹੁੰਦਾ ਤਾਂ ਮੈਂ ਦੋਵੇਂ ਹੱਥ ਜੋੜ ਕੇ ਇਸ ਚੀਜ਼ ਨਾਲ ਐਗਰੀ ਹਾਂ ਵੀ ਅਸੀਂ ਕੋਈ ਐਕਸ਼ਨ ਨਹੀਂ ਲੈਣਾ, ਸਾਡੇ ਬੱਚੇ ਦਾ ਇਕੱਲਾ ਫੇਸ ਤੇ ਜੋ ਉਹਦੇ ਸਰੀਰ ਦੇ ਉੱਤੇ ਸੱਟਾਂ ਵੱਜੀਆਂ ਉਹ ਸਹੀ ਕਰ ਦਿਓ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਾਰੇ?
ਮੈਂ ਚੰਡੀਗੜ੍ਹ ਗਿਆ ਹੋਇਆ ਸੀ ਕੁਦਰਤੀ, ਵੈਸੇ ਤਾਂ ਸਾਡਾ ਸਫ਼ਰ ਇੱਥੋਂ ਚਾਰ ਘੰਟਿਆਂ ਦਾ, ਮਲੋਟ ਕਾਫੀ ਦੂਰ ਪੈ ਜਾਂਦਾ, ਪਰ ਕੁਦਰਤੀ ਮੈਂ ਕੋਈ ਬਿਜ਼ਨਸ ਦੇ ਸਿਲਸਿਲੇ ਚੰਡੀਗੜ੍ਹ ਸੀਗਾ, ਮੈਂ ਵਾਪਸ ਆ ਰਿਹਾ ਸੀ ਤੇ ਪਟਿਆਲਾ ਹੀ ਪਹੁੰਚਿਆ ਸੀ ਜਦੋਂ ਮੈਨੂੰ ਰਸਤੇ 'ਚੋਂ ਮੇਰੀ ਮਦਰ ਦਾ ਫੋਨ ਆਇਆ ਤੇ ਇਮੀਡੀਏਟਲੀ ਅਸੀਂ ਅੱਧੇ ਘੰਟੇ 'ਚ ਇੱਥੇ ਪਹੁੰਚ ਗਏ।
ਜੀ, ਅਹ ਸੱਟਾਂ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਤੇ ਲੱਗੀਆਂ, ਉਹ ਸਾਰੀਆਂ ਅਸੀਂ ਐਮਐਲਸੀ ਚ ਨੋਟ ਕਰਕੇ ਤੇ ਭੇਜ ਚੁੱਕੇ ਹਾਂ।
ਕਿੱਥੇ ਕਿੱਥੇ ਨੇ ਲੱਗੀ?
ਜ਼ਿਆਦਾ ਉਹਦੇ ਫੇਸ ਤੇ।
ਤੇ ਜਿਵੇਂ ਅੱਖ ਤੇ ਵੀ ਕਾਫੀ ਲੱਗੀ ਆ ਤੇ ਕੋਈ ਅੱਖ ਦਾ ਫਿਰ ਉੱਥੇ ਨਹੀਂ ਲੈਣਾ ਪੈਂਦਾ?
ਅਹ ਉਹ ਓਪੀਨੀਅਨ ਦਿੱਤਾ ਜਾ ਚੁੱਕਿਆ ਹੈ ਤੇ ਫਾਈਲ ਵਿੱਚ ਸਭ ਨੋਟ ਕਰ ਦਿੱਤਾ ਗਿਆ ਹੈ ਤੇ ਐਮਐਲਸੀ ਸਾਰਾ ਅਹ ਥਾਣੇ ਭੇਜਿਆ ਜਾ।
ਮੈਂ ਤਾਂ ਜੀ ਹੁਣੇ ਹਜੇ ਬਾਹਰੋਂ ਹੀ ਆ ਰਿਹਾ, ਮੈਨੂੰ ਹਜੇ ਇਹਦੇ ਬਾਰੇ ਪਤਾ ਨਹੀਂ, ਹਜੇ ਗੱਲ ਕਰਨੀ ਆ ਪੇਰੈਂਟਸ ਦੇ ਨਾਲ।
ਹੂੰ ਕਿੰਨਾ ਕੁ ਵਾਜਬ ਮੰਨਦੇ ਹੋ ਜੋ ਸਕੂਲ ਵਿੱਚ ਜੇ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਣ ਲੱਗ ਗਈ?
ਨਹੀਂ, ਇੱਦਾਂ ਦਾ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਨਹੀਂ।
ਨਾਮੇ ਸੱਟਾਂ ਤਾਂ ਲੱਗੀਆਂ, ਤੁਸੀਂ ਦੇਖਿਆ?
ਹਾਂ, ਮੈਂ ਹਜੇ ਤਾਂ ਮੈਂ ਮਿਲਿਆ ਹੀ ਨਹੀਂ, ਮੇਰੇ ਕੋਲ ਕੰਮ ਗੱਲ ਵੀ ਨਹੀਂ। ਹਾਂਜੀ, ਇਲੈਵਨਥ ਕਲਾਸ ਦਾ ਬੱਚਾ ਹੈ।
ਕਿਹੜੀ ਕਲਾਸ ਦਾ ਸਟੂਡੈਂਟ?
ਕੀ ਨਾਮ ਹੈ?
ਪ੍ਰਾਪਤੀ ਦਾ।
ਕਿੰਨੇ ਦਿਨ ਦੇ ਅੰਦਰ ਜਿਹੜੇ?
ਪ- ਪਤਾ ਤਾਂ ਹੋਊਗਾ ਤੁਹਾਨੂੰ।
ਨਹੀਂ, ਮੈਂ ਤਾਂ ਜੀ ਬਾਹਰੋਂ ਆ ਰਿਹਾ, ਮੈਨੂੰ ਵੈਸੇ ਮੈਂ ਦਿੱਲੀ ਤੋਂ ਮੀਟਿੰਗ ਅਟੈਂਡ ਕਰਨ ਗਿਆ ਸੀ, ਮੈਂ ਤਾਂ ਉੱਥੋਂ ਵਾਪਸ ਆ ਰਿਹਾ, ਹਜੇ ਗੱਲ ਕਰਨੀ।
ਤੁਹਾਡੇ ਹਾਊਸ ਦਾ?
ਕਿਵੇਂ ਜੀ?
ਤੁਹਾਡੇ ਹਾਊਸ ਦਾ ਬੱਚਾ?
ਇਹ ਸਤਲੁਜ ਹਾਊਸ ਦਾ ਬੱਚਾ, ਹਾਂਜੀ, ਸੀਨੀਅਰ, ਹਾਂਜੀ।
ਤੁਹਾਡੇ ਹਾਊਸ ਦਾ। ਫਿਰ ਪਿੱਛੇ ਕੋਈ ਨਹੀਂ ਸੀ?
ਨਹੀਂ, ਬੱਚੇ ਅਸਿਸਟੈਂਟ ਹਾਊਸ ਮਾਸਟਰ ਵਗੈਰਾ ਹੁੰਦੇ ਆ, ਟੀਚਰ ਹੁੰਦੇ ਨੇ ਡਿਊਟੀ ਤੇ।
ਹੂੰ ਤੇ ਫਿਰ ਕਿਵੇਂ ਲੜਾਈ ਹੋਈ ਹੈ?
ਮੈਂ ਹੁਣੇ ਉਹਦੇ ਬੱਚਿਆਂ ਨੂੰ ਮਿਲ ਕੇ ਜਾਂ ਬੱਚੇ ਨਾਲ ਗੱਲ ਕਰਕੇ, ਉਹਨਾਂ ਨਾਲ ਗੱਲ ਕਰਕੇ ਪਤਾ ਲੱਗਦਾ।
ਸਾਨੂੰ ਇਤਲਾਹ ਮਿਲੀ ਸੀ ਵੀ ਵੀ ਇੱਥੇ ਇੱਕ ਪ੍ਰਭਪ੍ਰੀਤ ਸਿੰਘ ਸਟੂਡੈਂਟ ਦਾਖਲ ਹੋਇਆ, ਪੀਪੀਐਸ ਨਾਭਾ ਚ ਵਿੱਚ ਪੜ੍ਹਦਾ, ਪਲੱਸ ਵਨ ਦੇ ਵਿੱਚ, ਤੇ ਉਹਨਾਂ ਨੂੰ ਦੂਜੇ ਕੋਈ ਅੱਠ ਨੌ ਸਟੂਡੈਂਟ ਨੇ ਕੋਈ ਸੱਟਾਂ ਮਾਰੀਆਂ ਨੇ। ਇੱਥੇ ਆਏ ਸੀ ਹਸਪੀਟਲ ਦੇ ਵਿੱਚ, ਉਹ ਤੋਂ ਪੁੱਛਗਿੱਛ ਕੀਤੀ ਗਈ ਹੈ। ਉਹਦੇ ਨਾਲ ਕੋਈ ਬਾਥਰੂਮ 'ਚ ਜਾ ਕੇ ਕੋਈ ਅੱਠ ਨੌ ਸਟੂਡੈਂਟ ਨੇ ਮਾਰਕੁੱਟ ਕੀਤੀ, ਉਹਦੇ ਸੱਟਾਂ ਮਾਰੀਆਂ ਨੇ, ਇਸ ਕਰਕੇ ਦਾਖਲ ਹੋਇਆ। ਬਾਕੀ ਉਹਦਾ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੇ ਕਿੱਥੇ ਸੱਟਾਂ ਨੇ ਬੱਚਾ?
ਅਹ ਉਹਦੇ ਕੁਝ ਫੇਸ ਤੇ ਨੇ, ਬਾਕੀ ਹੋਰ ਗੁੱਝੀਆਂ ਸੱਟਾਂ ਨੇ।
ਕੀ ਕਾਰਵਾਈ ਕਰ?
ਅਹ ਉਹਦੇ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕੀਤੀ ਜਾਏਗੀ ਜੋ।
ਕਿੰਨੇ ਜਿਹੜੇ ਹੈਗੇ ਬੱਚੇ ਨੇ ਜਿਹੜੇ
ਅਹ ਉਹਦੇ ਅੱਠ ਨੌ ਕਹਿੰਦੇ ਵੀ ਅੱਠ ਨੌ ਹੈਗੇ।
ਕਾਹਦੇ ਨਾਲ ਹਮਲਾ ਕੀਤਾ?
ਹਮ, ਉਹ ਤੇ ਦੇਖੋ ਬਾਥਰੂਮ ਦੇ ਵਿੱਚ ਉਹਨਾਂ ਨੇ ਘਸੁੰਨ ਮੁੱਕੇ ਤੇ ਉਹਦੇ ਨਾਲ ਮਾਰੇ, ਤੇ ਬਾਕੀ ਇਨਵੈਸਟੀਗੇਸ਼ਨ ਹੈ, ਜੋ ਸਾਹਮਣੇ ਆਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਇੱਕ ਨਾਮੀ ਸਕੂਲ ਹੈ, ਇਸ ਤਰ੍ਹਾਂ ਅੰਦਰ ਗੁੰਡਾਗਰਦੀ ਦੇ ਬਾਰੇ।
ਨਹੀਂ ਸਰ, ਗੁੰਡਾਗਰਦੀ ਤੇ ਦੇਖੋ ਹੋਣੀ ਨਹੀਂ ਚਾਹੀਦੀ, ਕਿਉਂਕਿ ਨਾਮੀ ਸਕੂਲ ਹੈ, ਬੱਚੇ ਪੜ੍ਹਨ ਆਉਂਦੇ ਨੇ, ਪਰ ਇਹੋ ਜਿਹੀ ਵਾਰਦਾਤ ਨਹੀਂ ਹੋਣੀ ਚਾਹੀਦੀ, ਬੜੀ ਮਾੜੀ ਗੱਲ ਹੈ।